ਚੋਣਾਂ ਨੂੰ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਜਿੱਥੇ ਬੀਤੇ ਦਿਨੀ ਖੰਨੇ ਤੋਂ ਕਰੀਬ 9 ਕਰੋੜ ਦੀ ਨਕਦੀ ਫੜੀ ਗਈ ਸੀ, ਉੱਥੇ ਹੁਣ FatehgarhSahib ਪੁਲਿਸ ਵੱਲੋਂ GT Road Delhi Amritsar National Highway ਤੋਂ ਇੱਕ ਕੈਸ਼ ਵੈਨ ਵਰਗੇ ਵਾਹਨ ਚੋਂ 25 ਕਿਲੋਗ੍ਰਾਮ ਸੋਨਾ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਿਕ ਵਾਹਨ ਵਿੱਚ ਦੋ ਵਿਅਕਤੀ ਸਵਾਰ ਸੀ, ਜਿਨ੍ਹਾਂ ਨੂੰ ਸੀਆਈਏ ਸਰਹੰਦ ਵਿਖੇ ਲਿਜਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਸੰਬੰਧਿਤ ਪਟਿਆਲਾ ਦੇ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਇੱਕ ਗੱਡੀ ਜੋ ਬੈਂਕ ਦਾ ਕੈਸ਼ ਜਿਸ ਤਰ੍ਹਾਂ ਦੇ ਲੈ ਕੇ ਜਾਣ ਵਾਲੀ ਗੱਡੀ ਹੁੰਦੀ ਹੈ, ਉਸ ਤਰ੍ਹਾਂ ਦੀ ਗੱਡੀ ਰੋਕੀ ਗਈ ਤੇ ਜਦੋਂ ਮੁਲਾਜ਼ਮ ਜਿਹੜੇ ਅੰਦਰ ਬੈਠੇ ਸੀਗੇ, ਉਹਨਾਂ ਨਾਲ ਪੁੱਛਤਾਛ ਕੀਤੀ ਗਈ, ਥੋੜ੍ਹੇ ਸਸਪੀਸ਼ੀਅਸ ਲੱਗੇ। ਗੱਡੀ ਦੀ ਚੈਕਿੰਗ ਕਰਨ ਤੇ 25 ਕਿਲੋ ਸੋਨਾ ਪਾਇਆ ਗਿਆ। ਜੋ ਉਹਨਾਂ ਕੋਲੇ ਕਾਗਜ਼ ਸੀਗੇ, ਕਾਗਜ਼ ਠੀਕ ਨਹੀਂ ਸੀਗੇ ਉਹਨਾਂ ਦੇ। ਐਸ ਪਰ ਬਿਲਟੀ ਜੋ ਗੱਡੀ ਦਾ ਨੰਬਰ ਹੋਣਾ ਚਾਹੀਦਾ ਸੀ, ਐਕਚੁਅਲ ਨੰਬਰ ਡਿਫਰੈਂਟ ਸੀ, ਰੂਟ ਉਹਨਾਂ ਦਾ ਡਿਫਰੈਂਟ ਸੀ। ਜਿਹੜੀ ਜਗ੍ਹਾ ਤੇ ਉਹ ਸੋਨਾ ਲੈ ਕੇ ਜਾਣ ਦਾ ਕਹਿ ਰਹੇ ਸੀ, ਉਹ ਐਸ ਪਰ ਬਿਲਟੀ ਜਾਣਾ ਚਾਹੀਦਾ ਸੀ ਅੰਮ੍ਰਿਤਸਰ, ਪਰ ਮੁਲਾਜ਼ਮ ਦੱਸ ਰਹੇ ਸੀ ਕਿ ਅਸੀਂ ਲੁਧਿਆਣਾ ਲੈ ਕੇ ਜਾ ਰਹੇ ਹਾਂ। ਤੇ ਜਿਹੜਾ ਇੰਟਾਇਰ ਅਫੇਅਰ ਸੀ, ਇਹ ਸਸਪੀਸ਼ੀਅਸ ਸੀ ਤੇ ਸਾਨੂੰ ਇਹ ਲੱਗ ਰਿਹਾ ਕਿ ਗਲਤ ਡਾਕੂਮੈਂਟ ਦੇ ਬੇਸ ਤੇ ਇਲੀਗਲ ਤਰੀਕੇ ਨਾਲ ਸੋਨਾ ਲੈ ਕੇ ਜਾਇਆ ਜਾ ਰਿਹਾ ਸੀ ਤੇ ਇਸ ਲਈ ਜਿਹੜਾ ਸੋਨਾ ਹੈ ਉਹ ਸੀਜ਼ ਕਰ ਲਿਆ ਗਿਆ ਹੈ। ਇਨਕਮ ਟੈਕਸ ਡਿਪਾਰਟਮੈਂਟ ਨੂੰ ਇਨਫੋਰਮ ਕਰ ਦਿੱਤਾ ਗਿਆ ਹੈ। ਟੋਟਲ ਜੋ ਸੋਨੇ ਦਾ ਜੋ weight ਹੈ, that is 25 kilo ਦਾ ਸੋਨਾ ਹੈ ਤੇ ਅਪਰੋਕਸੀਮੇਟਲੀ 8.5 ਕਰੋੜ ਰੁਪਏ ਦੀ ਕੀਮਤ ਬਣਦੀ ਹੈ। ਹੁਣ ਇਸ ਤੋਂ ਬਾਅਦ ਜੋ ਫਰਦਰ ਕਾਰਵਾਈ ਹੈ, ਉਹ ਇਨਕਮ ਟੈਕਸ ਡਿਪਾਰਟਮੈਂਟ ਉਹਨਾਂ ਦਾ ਜੋ ਰੂਲ ਰੈਗੂਲੇਸ਼ਨ ਹੈਗੇ ਨੇ, as per their act, they will do the further necessary investigation.
ਫਿਲਹਾਲ ਮਾਮਲਾ ਦਰਜ ਕਰ ਲਿਆ ਗਿਆ ਤੇ ਜਾਂਚ ਕੀਤੀ ਜਾ ਰਹੀ ਹੈ। FatehgarhSahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।